ਪਲਿਆ ਪਲਾਇਆ ਸਾਡਾ ਨੌਜਵਾਨ, ਜਿਹਨੂੰ ਮਾਵਾਂ ਨੇ ਪਾਲਿਆ ਪੋਸਿਆ ਕੀਤਾ ਤੇ ਔਰ ਕਿਰਤ ਦੇ ਯੋਗ ਬਣਾਇਆ, ਜਦੋਂ ਕਿਰਤ ਦੇ ਯੋਗ ਬਣਿਆ, ਉਹ ਜਹਾਜ਼ ਬਹਿ ਕੇ ਚਲ ਗਿਆ ਵਿਦੇਸ਼, ਤੇ ਫਿਰ ਪੰਜਾਬ ਦੇ ਪੱਲੇ ਕੀ ਰਹਿ ਗਿਆ?
ਹੁਣ ਇਹਦੇ 'ਚ ਹੋਰ ਦੋ ਚੀਜ਼ਾਂ ਐਡ ਹੋ ਜਾਂਦੀਆਂ। ਉਹ ਬੱਚਾ ਬਾਹਰ ਗਿਆ, ਮਾਂ-ਬਾਪ ਦਾ ਸਭ ਕੁਝ ਬਣਿਆ ਬਣਾਇਆ ਵੇਚ ਵੱਟ ਕੇ, ਘੱਟੋ ਘੱਟ 18 ਸਾਲ ਤੱਕ, ਜਿਸ ਤਰ੍ਹਾਂ ਤੁਸੀਂ ਕਿਹਾ, ਪਲਿਆ ਪਾਲਿਆ, ਔਖਾਂ 'ਚ ਕਈ ਲੋਕਾਂ ਨੇ ਸੁੱਖਣਾਂ ਸੁੱਖੀਆਂ, ਬੱਚਾ ਵੱਡਾ ਕੀਤਾ, ਪਾਲਿਆ। ਉਸ ਤੋਂ ਬਾਅਦ ਉਹ ਰਿਸ਼ਟ ਪੁਸ਼ਟ ਹੈ। ਕਿਉਂ? ਉਹਦਾ ਮੈਡੀਕਲ ਹੋਇਆ। ਸਾਰੇ ਵਿਦੇਸ਼ੀ ਵੀਜ਼ਾ ਜਦੋਂ ਜਾਰੀ ਹੁੰਦੇ ਨੇ, ਉਹਦਾ ਮੈਡੀਕਲ ਹੁੰਦਾ। ਉਹ ਕਿਉਂ ਹੋਇਆ? ਉਹ ਇਸ ਲਈ ਹੋਇਆ ਵੀ ਅਗਲੇ 20 ਸਾਲ ਲਈ ਪਲਿਆ ਪਲਾਇਆ ਨੌਜਵਾਨ ਮਿਹਨਤ ਕਰਨ ਵਾਲਾ ਤੁਹਾਨੂੰ ਮਿਲ ਰਿਹਾ।
ਬਿਲਕੁਲ ਠੀਕ।
ਉਹਦੀ ਬੇਸਿਕ ਸਿੱਖਿਆ ਕੀ ਹੈ? ਉਹਨੇ ਜਾ ਕੇ ਉੱਥੇ ਕੋਈ ਹਾਈ ਪੇਇੰਗ ਜੌਬ ਥੋੜ੍ਹਾ ਮਿਲ ਜਾਣਾ ਸੀ ਉਹਨੂੰ। ਪਲੱਸ 2 ਜਾਂ 10ਵੀਂ, ਜੇ ਆਰਡੀਨਰੀ ਗ੍ਰੈਜੂਏਟ ਵੀ ਗਿਆ, ਉਹ ਹੁਣ ਉੱਥੇ ਲੇਬਰ ਦੀ ਚੱਕੀ 'ਚ ਫਸ ਗਿਆ। ਉਹਨੇ ਹੁਣ ਤੁਹਾਨੂੰ 15 ਦਿਨਾਂ ਬਾਅਦ ਜਾਂ ਹਫ਼ਤੇ ਬਾਅਦ ਤੁਹਾਨੂੰ ਸਰਕਾਰ ਨੂੰ ਟੈਕਸ ਦੇਣਾ, ਜਦੋਂ ਉਹਨੂੰ ਪੇ ਚੈੱਕ ਮਿਲਣਾ, ਜਾਂ ਫਿਰ ਲੋਕਾਂ ਨੇ ਉਹਨੂੰ ਨਕਦ ਤੇ ਕੰਮ ਕਰਾਉਣਾ। ਉਸ ਤੋਂ ਬਾਅਦ ਪੰਜਾਬ ਨੂੰ ਕੀ ਨੁਕਸਾਨ ਹੋਇਆ? ਪਹਿਲਾ ਨੁਕਸਾਨ ਸਰਮਾਏ ਦਾ, ਦੂਜਾ ਨੁਕਸਾਨ ਮਾਂ-ਬਾਪ ਦਾ ਕਿ ਸਾਰੀ ਉਮਰ ਦਾ ਕੀਤਾ ਕਰਾਇਆ ਕਿ ਬੁਢਾਪੇ 'ਚ ਕੰਮ ਆਏਗਾ, ਹੋ ਗਿਆ। ਤੀਸਰੀ ਮਾਂ-ਬਾਪ ਦੀ ਆਸ ਖਤਮ ਹੋ ਗਈ ਕਿ ਇਹ ਬੱਚਾ ਹੁਣ 10 ਸਾਲ ਤੇ ਵਾਪਸ ਨਹੀਂ ਮੁੜਦਾ। ਅਗਲਾ ਨੁਕਸਾਨ ਜਿਹੜਾ ਲੋਕਾਂ ਨੂੰ ਨਹੀਂ ਦਿਖ ਰਿਹਾ, ਇਹਦਾ ਮਤਲਬ ਜਦੋਂ ਬੱਚੇ ਦੇ ਵਾਪਸ ਆਉਣ ਦੀ ਆਸ ਨਹੀਂ ਹੈ ਘੱਟੋ ਘੱਟ 10 ਸਾਲ, ਉਸ ਤੋਂ ਬਾਅਦ ਕਿਹਨੇ ਦੇਖਿਆ? ਇਹਦਾ ਮਤਲਬ ਨਵਾਂ ਘਰ ਨਹੀਂ ਬਣਨਾ, ਨਵੀਂ ਗੱਡੀ ਨਹੀਂ ਲੈਣੀ, ਪੁਰਾਣੇ ਨੂੰ ਮੁਰੰਮਤ ਨਹੀਂ ਕਰਾਉਣਾ।
ਜਿਹੜੇ ਬਣੇ ਘਰ ਨੇ, ਉਹ ਖੰਡਰ ਬਣ ਜਾਣੇ।
ਉਹ ਖੰਡਰ ਬਣ ਜਾਣੇ ਨੇ ਮੇਨਟੇਨੈਂਸ ਤੋਂ ਬਿਨਾਂ। ਤੇ ਪੰਜਾਬ ਦੀ ਇਕਨੋਮੀ ਰੁਕ ਗਈ। ਜੇ ਪੇਂਟ ਪਾਲਿਸ਼ ਨਹੀਂ ਹੋਈ ਤੇ ਦਿਹਾੜੀਦਾਰ ਨੂੰ ਦਿਹਾੜੀ ਨਹੀਂ ਮਿਲੀ। ਜੇ ਨਵਾਂ ਘਰ ਨਹੀਂ ਬਣਿਆ, ਸੀਮਟ, ਸਰੀਆ, ਇੱਟਾਂ ਨਹੀਂ ਵਿਕਣੀਆਂ। ਬਿਲਕੁਲ। ਭੱਠੇ ਬਹਿ ਗਏ, ਇਹਨਾਂ ਨੂੰ ਭੱਠੇ ਕਹਿੰਦੇ, ਉਹਦੇ ਨਾਲ ਲੇਬਰ ਚਲੇ ਗਈ। ਉਸ ਤੋਂ ਬਾਅਦ ਮਾਂ-ਬਾਪ ਦਾ ਜਿਹੜਾ ਸਮਾਜਿਕ ਤੌਰ ਤੇ ਰਹਿਣਾ ਬਹਿਣਾ, ਉਹਦੇ 'ਚ ਵੀ ਅਸਰ ਘਟ ਗਿਆ।
ਸਾਡੇ ਸਕੂਲ ਕਾਲਜ ਖਾਲੀ ਹੋ ਗਏ।
ਸਿਹਤ ਖਰਾਬ ਹੋ ਗਈ। ਹੁਣ ਉਹਨਾਂ ਨੂੰ ਦੇਖਣ ਵਾਲਾ ਕੋਈ ਨਹੀਂ, ਝੂਰਾ ਲੱਗ ਗਿਆ ਉਹਨਾਂ ਨੂੰ, ਉਹ ਫਿਰ ਬਿਮਾਰ ਹੋਣਗੇ, ਫਿਰ ਉਹਨਾਂ ਨੂੰ ਰਾਖੀ ਕੌਣ ਕਰੇਗਾ? ਸਿਹਤ ਸਹੂਲਤਾਂ ਤੇ ਅਸਰ ਪਿਆ ਕਿਉਂਕਿ ਤੁਹਾਡੀ ਪਾਪੂਲੇਸ਼ਨ ਘਟਦੀ ਗਈ। ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਕਿ ਅਸੀਂ ਜਦੋਂ ਖੂਹ 'ਚ ਡਿੱਗਦੇ ਜਾ ਰਹੇ, ਇਹ ਨਿਵਾਣ ਵੱਲ ਗੱਡੀ ਭੱਜ ਰਹੀ ਹੈ। ਪਹਿਲਾਂ ਤੇ ਇਸ ਗੱਡੀ ਰੁੜ੍ਹਦੀ ਨੂੰ ਰੋਕਣਾ, ਉਹਨੂੰ ਰੋਕਦੇ ਬ੍ਰੇਕਾਂ ਲੱਗਦਿਆਂ ਕਿੰਨੀ ਦੇਰ ਲੱਗਣੀ ਹੈ, ਫਿਰ ਰੁਕੇਗੀ, ਫਿਰ ਰਾਹ ਵਾਪਸ ਕਿੱਦਾਂ ਚੜ੍ਹੋਗੇ, ਫਿਰ ਅੱਗੇ ਕੋਲ ਉਸ ਲੈਵਲ ਦਾ ਰਾਹ ਵੇਖੋਗੇ ਤੁਸੀਂ। ਹੁਣ ਪਲੈਨਿੰਗ ਕੀ ਹੋ ਰਹੀ ਸਾਡੀ ਪੰਜਾਬ ਦੀ? 2011 ਦੇ ਵਿੱਚ ਮਰਦਮਸ਼ੁਮਾਰੀ ਹੋਈ, ਜਨਸੰਖਿਆ ਗਿਣੀ ਗਈ 2011 ਚ। ਪੰਜਾਬ ਦੀ ਏ 2 ਕਰੋੜ 77 ਲੱਖ। ਉਹਦੇ ਬੇਸ ਤੇ ਸਾਰੀ ਪਲੈਨਿੰਗ ਹੁੰਦੀ ਹੈ ਬਈ। ਉਹਦੇ ਨਾਲ ਆਰਟੀਫਿਸ਼ੀਅਲ ਇੰਟੈਲੀਜੈਂਸ ਆ, ਨਵੇਂ ਮਾਡਲ ਨੇ ਵੀ ਅੱਜ ਕਿੰਨੀ ਹੋ ਚੁੱਕੀ ਹੋਏਗੀ, ਪੁਰਾਣੀ ਦਰ ਨੂੰ ਵੇਖਦੇ ਆਓ ਵੀ ਅੱਜ ਕਿੰਨੀ ਪਾਪੂਲੇਸ਼ਨ ਹੈ। ਇੱਕ ਅੰਦਾਜ਼ੇ ਮੁਤਾਬਕ 3 ਕਰੋੜ ਤੇ 22 ਲੱਖ ਪਾਪੂਲੇਸ਼ਨ ਚਾਹੀਦੀ ਪੰਜਾਬ ਦੀ ਅੱਜ।
ਓਕੇ।
ਇਹਦਾ ਮਤਲਬ ਕਿੰਨੇ ਪਰਸੈਂਟ ਦਾ ਫਰਕ ਆ ਗਿਆ ਸਾਡਾ? ਸਿੱਧੇ ਤੌਰ ਤੇ 50 ਲੱਖ ਦਾ ਫਰਕ ਆ ਗਿਆ। ਪਹਿਲੇ ਨਾਲੋਂ 20% ਦਾ ਫਰਕ ਆ ਗਿਆ ਪਲੈਨਿੰਗ ਦੇ ਵਿੱਚ। ਦੂਜੇ ਪਾਸੇ ਸਾਡੀ ਸਿੱਖਿਆ ਉਹਦੇ ਹਿਸਾਬ ਨਾਲ ਵਧਣੀ ਸੀ। 12,581 ਪਿੰਡ ਨੇ ਵਸੋਂ ਵਾਲੇ ਤੇ ਗੈਰ ਵਸੋਂ ਵਾਲੇ।
200 ਤੋਂ ਵੱਧ ਦੀਆਂ ਪੰਚਾਇਤਾਂ ਨੇ ਸਾਡੀਆਂ, ਉਹਨਾਂ ਕਰਨਾ ਕੀ ਹੈ? ਉਹਨਾਂ ਵਿਉਂਤਬੰਦੀ ਕਰਨੀ ਸੀ ਜ਼ਮੀਨੀ ਪੱਧਰ ਦੇ ਉੱਤੇ, ਕੀ ਪਲੈਨਿੰਗ ਹੋ ਰਹੀ ਹੈ? ਜਦੋਂ ਬੱਚੇ ਹੀ ਬਾਹਰ ਜਾ ਰਹੇ ਨੇ, ਉਹਦਾ ਇੱਕ ਐਗਜ਼ਾਮਪਲ ਤੁਹਾਨੂੰ ਮੈਂ ਦਿੰਨਾ ਕਿ ਬੱਚੇ ਪੜ੍ਹਨ ਬਾਹਰ ਜਾ ਰਹੇ ਨੇ। ਪੰਜਾਬ 'ਚ ਚਾਰ ਯੂਨੀਵਰਸਿਟੀਆਂ ਸੀ ਸਰਕਾਰੀ, ਜਿਹੜੀਆਂ ਬੜੀਆਂ ਰਿਆਇਤੀ ਦਰ ਤੇ ਫੀਸਾਂ ਦੇ ਨਾਲ ਬੱਚਿਆਂ ਨੂੰ ਪੜ੍ਹਨ ਲਿਖਣ ਦਾ ਮੌਕਾ ਦਿੰਦੀਆਂ ਸੀ। ਪੰਜਾਬ ਦੇ ਚਾਰ ਹਿੱਸਿਆਂ 'ਚ ਸੀ, ਅੰਮ੍ਰਿਤਸਰ, ਲੁਧਿਆਣਾ ਤੇ ਚੰਡੀਗੜ੍ਹ ਤੇ ਪਟਿਆਲਾ। ਚਾਰ ਹੋ ਗਈਆਂ, ਚਾਰੇ ਹਿੱਸੇ ਕਵਰ ਹੋ ਗਏ। ਬੀਤੇ 10 ਸਾਲਾਂ 'ਚ ਉਹ ਯੂਨੀਵਰਸਿਟੀਆਂ ਵੱਧ ਕੇ ਹੋ ਗਈਆਂ 40। ਇਹਦਾ ਮਤਲਬ ਕੀ ਰੁਝਾਨ ਹੋਏਗਾ ਕਿ ਸ਼ਾਇਦ ਬੱਚਿਆਂ 'ਚ ਬਹੁਤ ਪੜ੍ਹਨ ਦਾ ਰੁਝਾਨ ਹੈ, ਮੰਨੀ ਜਾ ਸਕਦੀ ਗੱਲ। ਹਾਲਾਤ ਪਤਾ ਕੀ ਕਹਿ ਰਹੇ ਨੇ? ਸਰਕਾਰ ਦਾ ਡਾਟਾ ਕਹਿ ਰਿਹਾ ਕਿ ਸਾਡੀ ਗ੍ਰੋਸ ਐਨਰੋਲਮੈਂਟ ਰੇਸ਼ੋ ਹੀ ਘਟ ਗਈ ਹੈ ਉਚੇਰੀ ਸਿੱਖਿਆ ਦੇ ਵਿੱਚ। ਇੰਨੀ ਮਹਿੰਗੀ ਉਚੇਰੀ ਸਿੱਖਿਆ ਹੋ ਗਈ ਹੈ ਕਿ ਆਮ ਪਰਿਵਾਰ ਦੀ ਵਿੱਥੋਂ ਬਾਹਰ ਹੋ ਗਈ। ਉਹਦੀ ਇੱਕ ਐਗਜ਼ਾਮਪਲ ਹੈ, ਤੁਸੀਂ ਇੰਟਰਨੈਟ ਤੇ ਜਾ ਕੇ ਦੇਖ ਸਕਦੇ ਹੋ, ਇੱਕ ਸਰਕਾਰੀ ਯੂਨੀਵਰਸਿਟੀ ਦੇ ਵਿੱਚ ਜੇ ਤੁਸੀਂ ਇੰਜੀਨੀਅਰਿੰਗ ਕਰਨੀ ਹੈ, ਇੱਕ ਡਿਗਰੀ ਕੋਰਸ ਨੂੰ ਲਗਭਗ 4 ਲੱਖ ਰੁਪਇਆ ਲੱਗਦਾ, ਸਾਲਾਨਾ 1 ਲੱਖ। ਪ੍ਰਾਈਵੇਟ ਜਿਹੜੀ ਯੂਨੀਵਰਸਿਟੀ ਹੈ, ਇੰਟਰਨੈਟ ਤੇ ਸਾਰੇ ਲਿਖੇ ਨੇ, ਚੰਗੀ ਇੰਜੀਨੀਅਰਿੰਗ ਕਰਨ ਦਾ 28 ਲੱਖ ਰੁਪਈਆ ਉਹਨਾਂ ਫੀਸ ਰੱਖੀ। ਜੇ 4 ਸਾਲ ਦੀ 28 ਲੱਖ ਹੋਈ, 1 ਸਾਲ ਦੀ 7 ਲੱਖ ਹੋਈ, ਜੇ 365 ਸਾਰੇ ਵਰਕਿੰਗ ਡੇ ਮੰਨ ਲਓ, ਇਹਦਾ ਮਤਲਬ ਮਾਂ-ਬਾਪ ਪ੍ਰਤੀ ਦਿਨ 2000 ਰੁਪਈਆ ਉਸ ਬੱਚੇ ਲਈ ਰਿਜ਼ਰਵ ਰੱਖਣ ਜਿਹਨੇ ਉਚੇਰੀ ਸਿੱਖਿਆ ਲੈਣੀ। ਤੇ ਉਸ ਤੋਂ ਬਾਅਦ ਤੁਸੀਂ ਉਹਨੂੰ ਨੌਕਰੀ ਦਿਵਾਉਣ ਦੇ ਕਾਬਲ ਬਣਾ ਲਿਆ ਬੱਚੇ ਨੂੰ। ਐਜੂਕੇਸ਼ਨ ਦਾ ਸਟੈਂਡਰਡ ਵੇਖ ਲਓ ਜਾ ਕੇ ਤੁਸੀਂ, NRIF ਹੈਗਾ, ਨੈਸ਼ਨਲ ਇੰਸਟੀਟਿਊਸ਼ਨਲ ਫਰੇਮਵਰਕ ਆ, ਉਹਦੇ 'ਚ ਕਿੰਨੀਆਂ ਯੂਨੀਵਰਸਿਟੀਆਂ ਤੇ ਕਿੰਨੇ ਕਾਲਜਾਂ ਨੇ ਤੇ ਕਿੰਨੇ ਸਕੂਲਾਂ ਨੇ ਅਪਲਾਈ ਕੀਤਾ ਕਿ ਰਾਸ਼ਟਰੀ ਤੇ ਅੰਤਰਰਾਸ਼ਟਰੀ ਪੱਧਰ ਤੇ ਸਾਡਾ ਸਕੂਲ, ਕਾਲਜ ਤੇ ਯੂਨੀਵਰਸਿਟੀ ਕਿਹੜੇ ਲੈਵਲ ਦੀ ਹੈ। ਹੈਰਾਨੀ ਹੋਏਗੀ ਤੁਹਾਨੂੰ, 22-27 ਦੇ ਕਰੀਬ ਕਰੀਬ ਸਾਡੇ ਇੰਸਟੀਟਿਊਸ਼ਨ ਜਿਨ੍ਹਾਂ ਅਪਲਾਈ ਕੀਤਾ, 500 ਕਾਲਜ, 40 ਯੂਨੀਵਰਸਿਟੀਆਂ ਨੇ ਸਾਡੇ ਕੋਲ ਤੇ 150 ਤੋਂ ਵੱਧ ਪੋਲੀਟੈਕਨਿਕ ਹੈ, ITI ਨੇ, ਕਿੰਨੇ ਅਦਾਰੇ ਨੇ। ਤੇ ਇੰਨਿਆਂ ਨੇ ਕਰਨਾ। ਤੇ ਫਿਰ then ਸਭ ਤੋਂ ਹੈਰਾਨਕੁਨ ਅੰਕੜਾ, 4% ਪੇਂਡੂ ਵਿਦਿਆਰਥੀ ਏ ਸੀਨੀਅਰ ਸਿੱਖਿਆ ਦੇ ਵਿੱਚ ਯੂਨੀਵਰਸਿਟੀਆਂ 'ਚ। ਇਹਦਾ ਮਤਲਬ ਵੀ ਧਿਆਨ ਹਟ ਗਿਆ, ਉਹਦੇ ਪੱਲੇ ਨਹੀਂ ਹੈ ਕੁਛ ਕਿ ਉਹ ਪੈਸੇ ਨਹੀਂ ਖਰਚ ਸਕਦਾ ਤੇ ਇੱਥੇ ਤੱਕ ਨਹੀਂ ਪਹੁੰਚ ਸਕਦਾ। ਸਰਕਾਰ ਆਪਣੀ ਜ਼ਿੰਮੇਵਾਰੀ ਤੋਂ ਕਿੱਦਾਂ ਮੁਨਕਰ ਹੋ ਸਕਦੀ ਹੈ? ਇੰਨੀਆਂ ਚੀਜ਼ਾਂ ਤੇ ਪੈਸਾ ਖਰਚਿਆ ਜਾਂਦਾ, ਸਿੱਖਿਆ ਦੇ ਉੱਤੇ ਰੇਟ ਕਿਉਂ ਨਹੀਂ ਘੱਟ ਕੀਤਾ ਜਾ ਸਕਦਾ? Then ਉਸ ਤੋਂ ਬਾਅਦ ਬੇਰੁਜ਼ਗਾਰੀ, ਬੀਤੇ ਸਮੇਂ 'ਚ 9% ਤੋਂ ਵੱਧ ਸਾਡੀ ਬੇਰੁਜ਼ਗਾਰੀ ਦੀ ਦਰ ਵੱਧ ਗਈ। ਸਰਕਾਰ ਦਾ ਦੂਸਰਾ ਅੰਕੜਾ ਜਿਹੜਾ ਕਹਿ ਰਿਹਾ, ਉਹ ਇਸ ਤੋਂ ਵੀ ਵੱਧ ਹੈਰਾਨਕੁਨ ਹੈ। ਬੀਤੇ ਸਮਿਆਂ ਵਿੱਚ ਤੁਸੀਂ ਉਹ ਦੇਖਿਆ ਹੋਣਾ ਕਿ ਸਾਡੇ ਬੇਰੁਜ਼ਗਾਰੀ ਦੇ ਲਈ ਦਫ਼ਤਰ ਹੁੰਦੇ ਸੀ, ਰੋਜ਼ਗਾਰ ਦਫ਼ਤਰ, ਕਿ ਰਜਿਸਟਰ ਕਰਾਓ, ਜਿਹੜੀ ਸਰਕਾਰੀ ਨੌਕਰੀ ਨਿਕਲੇਗੀ ਪਹਿਲਾਂ ਤੁਹਾਨੂੰ ਚਿੱਠੀ ਆਏਗੀ। ਪਿਛਲੇ ਦਹਾਕੇ ਦਾ ਅੰਕੜਾ ਕਹਿ ਰਿਹਾ 6,25,000 ਦੇ ਕਰੀਬ ਡਾਟਾ ਸੀ ਸਾਡੇ ਕੋਲ, ਜਿਹਦੇ ਵਿੱਚ ਦਰਜ ਸੀ ਇੰਪਲਾਇਮੈਂਟ ਐਕਸਚੇਂਜਾਂ ਦੇ ਵਿੱਚ। ਬੀਤੇ ਸਾਲ ਡਾਟਾ ਨਵਾਂ ਆਇਆ, 2,20,000 ਹੋ ਗਿਆ। ਇਹਦਾ ਕੀ ਤੱਤ ਕੱਢਿਆ ਜਾਵੇ?
ਕਿ 4 ਲੱਖ ਬੱਚੇ ਨੂੰ ਨੌਕਰੀ ਮਿਲ ਗਈ ਹੈ। ਅਸਲ ਕਹਾਣੀ ਇਹ ਆ ਕਿ ਲੋਕਾਂ ਦਾ ਵਿਸ਼ਵਾਸ ਹੀ ਉੱਠ ਗਿਆ ਉਸ ਚੀਜ਼ ਤੋਂ।
ਹੁਣ ਅਪਲਾਈ ਕੋਈ ਨਹੀਂ ਕਰਦਾ।
ਅਪਲਾਈ ਨਹੀਂ ਕਰਦਾ। ਮੈਂ ਕਹਿੰਦਾ ਆਸ ਖਤਮ ਹੋ ਗਈ।
ਆਸ ਹੀ ਖਤਮ ਹੋ ਗਈ।
ਤੁਹਾਨੂੰ ਦਫ਼ਤਰ ਲੱਭਣਾ ਪਏਗਾ ਕਿ ਕਿੱਥੇ ਹੈਗਾ, ਕਿੱਥੇ ਜਾ ਕੇ ਰਜਿਸਟਰ ਕਰਾਈਏ। ਇਹ ਇੱਕ ਭਾਸ਼ਾ।
ਕਿਸੇ ਵੇਲੇ ਭੀੜ ਲੱਗੀ ਹੁੰਦੀ ਸੀ।
ਇਹ ਹੋ ਗਈ ਨੌਜਵਾਨੀ ਦੀ ਦਸ਼ਾ। ਸਕਿੱਲ ਡਿਵੈਲਪਮੈਂਟ, ਕਿੰਨੀਆਂ ਸਕਿੱਲ ਯੂਨੀਵਰਸਿਟੀਆਂ ਪੰਜਾਬ 'ਚ ਖੁੱਲ੍ਹੀਆਂ ਬੀਤੇ ਸਮੇਂ ਦੇ ਵਿੱਚ। ਅਸੀਂ ਇਹ ਥੋੜ੍ਹਾ ਵੀ ਸ਼ੰਭੂ ਬੈਰੀਅਰ ਤੱਕ ਹੀ, ਇਸ ਤੋਂ ਅਗਾਂਹ ਸਾਡੀ ਸਿਆਸੀ ਸੋਚ ਹੀ ਕੋਈ ਨਹੀਂ ਹੈਗੀ। ਇਹ ਇੱਕ ਬੜਾ ਗੰਭੀਰ ਮਸਲਾ ਸੀ। ਅੱਜ ਜਦੋਂ ਤਾਮਿਲਨਾਡੂ ਨੇ ਰੌਲਾ ਰੱਪਾ ਪਾਇਆ ਵੀ ਅਸੀਂ ਇਸ ਡੀਲਿਮਿਟੇਸ਼ਨ ਜਿਹਦੇ 'ਚ ਸੀਟਾਂ ਵਧਾ ਰਹੇ ਨੇ, ਅਸੀਂ ਇਹਦੇ ਖਿਲਾਫ ਹਾਂ। ਕਿਉਂ? ਕਿਉਂ ਜਦੋਂ ਪਰਿਵਾਰ ਨਿਯੋਜਨ ਦੀਆਂ ਗੱਲਾਂ ਹੋਈਆਂ, ਸਭ ਤੋਂ ਆਬਾਦੀ ਦੇ ਵਧਣ ਦੀ ਦਰ ਘਟੀ ਹੈ ਪੰਜਾਬ 'ਚ, ਤਾਮਿਲਨਾਡੂ, ਕੇਰਲਾ 'ਚ, ਪੜ੍ਹੇ ਲਿਖੇ ਸੂਬਿਆਂ 'ਚ। ਤੇ ਅੱਜ ਉਹਨਾਂ ਨੂੰ ਤੁਸੀਂ ਪੈਨਲਾਈਜ਼ ਕਰ ਰਹੇ ਹੋ ਵੀ ਤੁਹਾਡੀ ਸੀਟ ਨਹੀਂ ਵਧਣੀ ਕਿਉਂਕਿ ਤੁਹਾਡੀ ਪਾਪੂਲੇਸ਼ਨ ਘੱਟ ਆ। ਅਗਲੇ ਨੇ ਦੂਰ ਦੀ ਸੋਚੀ, ਸਾਡੇ ਬੰਦਿਆਂ ਕਿੱਥੇ ਤੱਕ ਸੋਚੀ? ਉਹਨਾਂ ਨੇ ਇੰਡਸਟਰੀ ਲਾਈ। ਹੁਣ ਅੱਜ ਇੱਕ ਨਵੀਂ ਚੀਜ਼ ਆ ਜਿਹੜੀ ਚੀਜ਼ ਵੱਲ ਕਿਸੇ ਦਾ ਕੋਈ ਧਿਆਨ ਨਹੀਂ ਹੋ ਰਿਹਾ। ਪੰਜਾਬ ਦੇ ਵਿੱਚ 2700 ਕਿਲੋਮੀਟਰ ਤੁਹਾਡੀ ਜ਼ਰਖੇਜ਼ ਜ਼ਮੀਨ, ਦੁਨੀਆ ਦੀ ਇੱਕ ਨੰਬਰ ਦੀ ਕੀਮਤੀ ਜ਼ਮੀਨ ਹੈ ਸਾਡੀ। ਸਾਡੇ ਕੋਲ 10 ਘੰਟੇ ਤੋਂ ਵੱਧ ਦੀ ਸਨਲਾਈਟ ਆ। ਨਾਰਵੇ ਵਰਗੇ ਬਾਕੀ ਸੈਂਟਰਲ ਯੂਰਪ ਚ ਕੰਟਰੀ ਦੇਖੋ, ਉੱਥੇ 6-6 ਮਹੀਨੇ ਸੂਰਜ ਨਹੀਂ ਚੜ੍ਹਦਾ। ਸਾਨੂੰ ਸੂਰਜ ਮਿਲ ਗਿਆ, ਹਵਾ 'ਚ ਪੌਣ ਪਾਣੀ ਬਹੁਤ ਵਧੀਆ ਹੈ, ਤੁਹਾਨੂੰ ਮਾਨਸੂਨ ਦੇ ਵਿੱਚ ਬਾਰਿਸ਼ ਆਂਦੀ ਹੈ, ਨੈਚੁਰਲ ਸਵੀਟ ਵਾਟਰ ਨਹਿਰਾਂ 'ਚੋਂ ਫਲੋ ਹੋ ਕੇ ਆ ਰਿਹਾ। ਉਸ ਤੋਂ ਬਾਅਦ ਮਿਹਨਤੀ ਲੋਕ ਨੇ, ਰਿਸ਼ਟ ਪੁਸ਼ਟ ਨੇ, ਉਹਨੂੰ ਕੈਸ਼ ਕਰਨ ਦੀ ਥਾਂ ਤੇ ਅਸੀਂ ਕਿਸ ਪਾਸੇ ਤੁਰੇ ਹਾਂ? ਸਾਡਾ ਖੇਤੀਬਾੜੀ ਜਿਹੜਾ ਸਾਡਾ ਸਭ ਤੋਂ ਵਧੀਆ ਇੱਕ ਧੰਦਾ ਸੀ, ਜਿਹੜਾ ਸਾਨੂੰ ਜੀਵਨ ਜਾਚ ਸੀ, ਧੰਦਾ ਤੇ ਲੋਕਾਂ ਲਈ ਸੀ, ਪੰਜਾਬੀਆਂ ਲਈ ਇਹ ਜੀਵਨ ਜਾਚ ਸੀ। ਕੀ ਬਚਿਆ ਉਹਦੇ 'ਚ? 2700 ਕਿਲੋਮੀਟਰ ਹਾਈਵੇ ਬਣ ਗਏ, ਪੈਸੇ ਮਿਲੇ ਕਿਸਾਨੀ ਨੂੰ। ਕਿਸੇ ਬੰਦੇ ਨੇ ਐਕਸਪਲੋਰ ਕਰਨ ਦੀ ਕੋਸ਼ਿਸ਼ ਕੀਤੀ ਕਿ ਨਾਲ ਦੇ ਹਿਮਾਚਲ 'ਚ ਕਿਸ ਰੇਟ ਤੇ ਪੈਸੇ ਮਿਲੇ, ਨਾਲ ਹਰਿਆਣੇ 'ਚ ਕਿੰਨੇ ਮਿਲੇ, ਰਾਜਸਥਾਨ 'ਚ ਕਿੰਨੇ ਮਿਲੇ? ਜੇ ਅਖਬਾਰਾਂ ਦਾ ਡਾਟਾ ਵੇਖੋ, ਚਾਰ ਅਫਸਰਾਂ ਨਾਲ ਗੱਲ ਕਰੋ, ਤੁਹਾਨੂੰ ਦੱਸਣਗੇ ਤੁਸੀਂ ਬਹੁਤ ਘੱਟ ਰੇਟ ਲਿਆ। ਉਹ ਇੱਕ ਅਲੱਗ ਮੁੱਦਾ, ਮੈਂ ਅਗਲੇ ਤੇ ਆਨਾ। ਸਾਡੀ ਅਗਲੀ ਨੌਜਵਾਨੀ ਨੇ ਸਿਰਫ ਗੱਡੀਆਂ ਸ਼ੂਕਦੀਆਂ ਹੀ ਵੇਖਣੀਆਂ ਹਾਈਵੇ ਤੇ ਜਾਂਦੀਆਂ। ਕਾਹਦੇ ਲਈ ਹਾਈਵੇ ਬਣ ਰਹੇ? ਟ੍ਰੇਡ ਲਈ ਹਾਈਵੇ ਬਣ ਰਹੇ ਨੇ ਨਾ। ਸੈਂਟਰਲ ਏਸ਼ੀਆ 'ਚ ਟ੍ਰੇਡ ਹੋਏਗੀ, ਕ੍ਰਾਸ ਬਾਰਡਰ ਟ੍ਰੇਡ ਹੋਏਗੀ, ਮਿਡਲ ਈਸਟ ਤੱਕ ਟ੍ਰੇਡ ਹੋਏਗੀ, ਪੁਰਾਣੇ ਰੂਟ ਤੱਕ ਟ੍ਰੇਡ ਹੋਏਗੀ। ਕਿੱਥੇ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਨੇ ਇੱਥੇ ਫੂਡ ਪ੍ਰੋਸੈਸਿੰਗ ਜ਼ੋਨ ਲਾਈ?